ਕਿਸਾਨ ਵੀਰੋ, ਸਵਾਗਤ ਹੈ ਸਾਰਿਆਂ ਦਾ Vapari YouTube channel ਤੇ। ਤੇ ਬਈ ਰੋਜ਼ ਦੀ ਤਰ੍ਹਾਂ ਅੱਜ ਫਿਰ ਕੋਟਕਪੂਰੇ ਤੂੜੀ ਦੀ ਬੋਲੀ ਦੇ ਸਵੇਰ ਦੇ ਜਿਹੜੇ ਸੱਤ ਵੱਜ ਚੁੱਕੇ ਆ ਤੇ ਅੱਠ ਸਤੰਬਰ ਜਿਹੜੀ ਹੋ ਚੁੱਕੀ ਆ ਤੇ ਦਿਨ ਸੋਮਵਾਰ, ਤੇ ਰੇਟ ਜਿਹੜਾ ਅੱਜ ਆਪਾਂ ਦੇਖਾਂਗੇ ਕੀ ਲੱਗਦਾ। ਤੇ ਦੋ ਬਈ ਅੱਜ ਟਰਾਲੀਆਂ ਜਿਹੜੀਆਂ ਆਈਆਂ, ਇੱਕ ਆਹ ਖੜੀ ਤੇ ਇੱਕ ਉਹ ਸਾਹਮਣੇ ਖੜੀ ਆ, ਤੇ ਬਾਕੀ ਦੇਖਦੇ ਆ ਕਿਵੇਂ ਕਿਵੇਂ।
ਹਾਂ ਬਈ ਬੋਲੋ, ਇਹਦੇ ਅੰਦਰ ਦੀ ਬਾਹਰ ਦੀ ਆ?
ਅੰਦਰਲੇ ਬਈ, ਅੰਦਰ।
ਤੂੰ ਆਦਾ ਕੰਮ ਕਰ, ਸਾਨੂੰ ਕੀ ਪਤਾ ਕਿਹਨੇ ਗੱਲ ਕਰਨੀ, ਸਾਨੂੰ ਪਤਾ ਬੰਦਾ ਕੌਣ ਆ। ਕੀ ਗੱਲ ਆ?
ਅੰਕਲ ਜੀ ਬਾਤ ਹੀ ਕੌਣ ਕਰਾਇਆ?
ਕਹਿੰਦਾ ਗੱਲ ਕਰੋ, ਕੀ ਪਤਾ ਹੁਣ ਗਾਂਹ ਕੌਣ ਆ ਜਿਹੜਾ ਗੱਲ ਕਰ।
ਇੱਧਰ ਨੂੰ ਹੋ ਜਾ ਬਾਈ ਓਏ, ਇੱਧਰ ਨੂੰ ਹੋ ਕੇ ਗੱਲ ਕਰੋ।
ਆ ਜਾ ਬਾਈ, ਆ ਜਾ, ਉਰੇ ਆ ਜਾਓ। ਬੋਲੋ ਬੋਲੋ। ਆੜਤੀਆਂ ਦੇ ਆ, ਕੋਈ ਲੈ ਗਿਆ ਸਮਾਨ। ਹਾਂ ਹਾਂ, ਚੱਲ ਆਪਾਂ ਡਰਦੇ ਆ। ਹਾਂ ਬੋਲੋ ਹੀ ਬੋਲੋ। ਸੱਤ ਹੈ ਕਾਲੇ, ਉਹ ਤੇਰਾ ਇਹੀ ਸਿਆਪਾ ਹੁੰਦਾ, ਤੈਨੂੰ ਮੈਂ ਇੱਕ ਹੀ ਕਹਿ। ਬੋਲੋ ਬਾਈ। ਆ ਡੇਢ ਸੌ, ਡੇਢ ਸੌ, ਡੇਢ ਸੌ ਬਈ, ਗਿੱਲੀ ਗੁੱਲੀ ਤਾਂ ਨਹੀਂ?
ਬਾਈ ਅੰਦਰ ਹੀ ਤੂੜੀ ਹੈ, ਸ਼ੈੱਡ ਚੋਂ ਆਈ ਹੈ, ਘਰੇ ਸ਼ੈੱਡ ਤੋਂ ਆਇਆ।
ਡੇਢ ਸੌ, ਸੱਠ, ਪੈਂਹਠ, ਦੋ ਸੌ, ਪੰਜ, ਦਸ, ਪੰਦਰਾਂ, ਹਾਂਜੀ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਢਾਈ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਦੋ ਸੌ ਨੱਬੇ, ਪਚਾਨਵੇਂ, ਤਿੰਨ ਸੌ, ਪੰਜ, ਦਸ, ਪੰਦਰਾਂ, ਤਿੰਨ ਸੌ ਪੰਦਰਾਂ ਰੁਪਏ। ਬੋਲਣਾ ਬਾਈ ਕਿੰਨੇ? ਤਿੰਨ ਸੌ ਪੰਦਰਾਂ ਰੁਪਏ ਬਾਈ। ਕਿੱਥੇ ਕੇਵਲ? ਦੱਸੋ ਜੀ ਬਾਈ, ਤੂੜੀ ਵੇਖ ਲਾ।
ਲੋ ਜੀ, ਤੇ ਤਿੰਨ ਸੌ ਤੇ ਪੰਦਰਾਂ ਰੁਪਏ ਜਿਹੜੀ ਲੱਗੀ ਆ। ਤੇ ਤੂੜੀ ਤੁਹਾਨੂੰ ਚੈੱਕ ਕਰਾ ਦਿੰਦੇ ਆ ਬਈ। ਤੇ ਤੂੜੀ ਬਾਈ ਕਹਿੰਦਾ ਅੰਦਰ ਦੀ ਆ, ਪਰ ਵੀ ਤੂੜੀ ਦਾ ਰੰਗ ਥੋੜਾ ਜਿਹਾ ਮੈਲਾ ਜਿਹਾ, ਤੇ ਤਾਂ ਕਰਕੇ ਆਪਾਂ ਕਹਿ ਸਕਦੇ ਆ। ਤੇ ਬਾਕੀ ਦੇਖਦੇ ਆ ਵੀ ਬਾਈ ਨੇ ਸੇਲ ਕੀਤੀ ਆ ਜਾਂ ਨਹੀਂ।
ਨਹੀਂ ਲਿਖਣੀ ਬਾਈ ਨਾ ਕਰ।
ਆਹ ਕਰ ਤੈਨੂੰ ਲਿਖ ਦਿੰਦੇ ਫਿਰ ਨਹੀਂ ਭਰਨੀ ਨਾ। ਲਿਖ ਦਈਏ ਕਿਵੇਂ ਕਰਨੀ ਹੈ? ਨਹੀਂ ਭਾਈ, ਹੁਣ ਰੇਟ ਤੇਰਾ ਸਹੀ ਲੱਗ ਗਿਆ।
ਤੂੜੀ ਨੂੰ ਕੋਈ ਹੱਥ ਪਾਉਂਦਾ ਨਾਲੇ।
ਹਾਂ, ਨਾਲੇ ਹੱਥ ਪਾਉਂਦਾ, ਨਾਲੇ ਤੂੜੀ ਮਾੜੀ ਆ।
ਬਈ ਰੰਗ ਥੋੜਾ ਜਿਹਾ ਮੈਲਾ ਸੀ ਤਾਂ ਕਰਕੇ ਰੇਟ ਜਿਹੜਾ ਡਾਊਨ ਲੱਗਿਆ। ਤੇ ਬਾਕੀ ਅੱਗੇ ਦੇਖਦੇ ਹਾਂ। ਤੇ ਬਈ ਚਲੋ ਵੀ ਬਾਈ ਨੇ ਪਹਿਲਾਂ ਤਾਂ ਨਹੀਂ ਵੇਚਣੀ, ਚਲੋ ਕਰਤੀ ਸੇਲ ਤੇ ਉਹੀ ਰੇਟ ਜਿਹੜਾ ਲੱਗਿਆ। ਤੇ ਬਾਕੀ ਵੀ ਅਗਲੀ ਇੱਕ ਟਰਾਲੀ ਹੋਰ ਖੜੀ ਆ, ਰੰਗ ਵੀ ਥੋੜਾ ਜਿਹਾ ਮੈਲਾ ਕਰਕੇ ਥੋੜਾ ਜਿਹਾ ਰੇਟ ਡਾਊਨ ਲੱਗਿਆ ਹੋ ਸਕਦਾ। ਤੇ ਰੰਗ ਤੁਹਾਨੂੰ ਦਿਖਾ ਦਿੰਦੇ ਆ। ਤੇ ਬਾਕੀ ਅਗਲੀ ਟਰਾਲੀ ਆਪਾਂ ਦੇਖਦੇ ਆ, ਉਹ ਤੂੜੀ ਅੰਦਰ ਦੀ ਜਾਂ ਬਾਹਰ ਦੀ।
ਕੇਵਲ ਉਹ ਵੇਖ ਲੈ, ਉਹ ਮੇਰਾ ਕਿੰਨਾ ਪਤਾ ਵੇਖ, ਉਹ ਵੇਖੀ ਲੈ, ਦਸ ਜਮਾਂ ਹੀ ਯਾਰ ਲਾ ਕੇ ਪਤਾ।
ਲੈ ਵੀ ਆਹ ਤੂੜੀ ਆ ਚਿੱਟੀ ਜਮਾਂ ਤੇ ਅੰਦਰ ਦੀ ਤੂੜੀ ਆ ਇਹ, ਤੇ ਇਹਦਾ ਰੇਟ ਬਈ ਦੇਖਾਂਗੇ ਆਪਾਂ ਕੀ ਲੱਗਦਾ।
ਉਹ ਨਹੀਂ, ਮੈਂ ਤਾਂ ਉੱਥੇ ਚੱਕਰ ਹੀ ਰਹਿ ਗਿਆ, ਖੇਤ ਲੈ ਜਾਣੇ ਨੇ ਬਬਲੂ ਇੱਥੋਂ ਜਾ ਜਾਈ, ਵਰਨਾ ਪੰਦਰਾਂ ਵੀਹ ਕੰਮ ਲੇਟ ਕਰਤਾ।
ਕਰਦਾ ਹੀ ਆਪਣੀ ਹੈ ਅੰਦਰ ਦੀ।
ਚਾਰ ਸੌ ਰੱਖ ਯਾਰ ਤੂੰ, ਪੰਜ ਕਰ, ਵੀਹ ਕਰ, ਵੀਹ
ਚਾਰ ਸੌ ਵੀਹ, ਦੋ ਬੋਲੀਆਂ ਵੀਹ ਦੀਆਂ। ਨਹੀਂ ਯਾਰ, ਉੱਤੇ ਕਰੋ ਜਾਂ ਥੱਲੇ ਕਰੋ।
ਤੀਹ ਕਰ ਦੇ,
ਤੀਹ, ਸਾਢੇ ਚਾਰ ਸੌ, ਚੁੰਜਾ, ਸੱਠ, ਪੈਂਹਠ, ਚਾਰ ਸੌ ਪੈਂਹਠ ਰੁਪਏ ਬੋਲਾਂਗੇ ਨਾ।
ਪੰਜਾ ਕਰ ਦੇ, ਐਨ ਕਰ ਨਾ ਭਰਾਵਾ ਨਾ ਪਈ ਆ ਦੋ ਦਿਨਾਂ ਦੀ।
ਚਾਰ ਸੌ ਪੈਂਹਠ।
ਲੋ ਵੀ ਲਾਸਟ ਟਰਾਲੀ ਤੇ ਚਾਰ ਸੌ ਤੇ ਪੈਂਹਠ ਰੁਪਏ ਜਿਹੜੀ ਇਹ ਟਰਾਲੀ ਲੱਗੀ ਆ ਵੀ ਅੰਦਰ ਦੀ ਤੂੜੀ ਸੀ। ਤੇ ਰੰਗ ਤੁਹਾਨੂੰ ਦਿਖਾ ਦਈਏ ਵੀ ਬਿਲਕੁਲ ਸਾਫ਼ ਤੂੜੀ। ਤੇ ਪਹਿਲੀ ਟਰਾਲੀ ਵੀ ਜਿਹੜੀ ਤੂੜੀ ਬਾਹਰ ਦੀ ਲੱਗਦੀ ਸੀ ਤੂੜੀ ਉਹ, ਤੇ ਤਾਂ ਕਰਕੇ ਜਿਹੜਾ ਰੇਟ ਉਹਦਾ ਡਾਊਨ ਲੱਗਿਆ ਕਿਉਂਕਿ ਰੰਗ ਉਹਦੇ ਵਿੱਚ ਕਾਫੀ ਮੈਲਾ ਜਿਹਾ ਸੀਗਾ। ਤੇ ਬਾਕੀ ਇਹ ਜਮਾਂ ਚਿੱਟੀ ਤੂੜੀ ਆ ਤੇ ਚਾਰ ਸੌ ਤੇ ਪੈਂਹਠ ਰੁਪਏ ਜਿਹੜਾ ਇਹ ਇਹਦਾ ਰੇਟ ਲੱਗਿਆ। ਤੇ ਪਹਿਲੀ ਟਰਾਲੀ ਦਾ ਬਈ ਲੱਗਿਆ ਸੀ ਤਿੰਨ ਸੌ ਤੇ ਪੰਦਰਾਂ ਰੁਪਏ। ਤੇ ਬਾਕੀ ਬਈ ਅੱਜ ਜਿਹੜੀਆਂ ਦੋ ਟਰਾਲੀਆਂ ਆਈਆਂ ਸੀ ਤੇ ਬਾਰਿਸ਼ ਦੇ ਕਾਰਨ ਜਿਹੜਾ ਟਰਾਲੀਆਂ ਘੱਟ ਆ ਰਹੀਆਂ, ਤੇ ਆਉਣ ਵਾਲੇ ਦਿਨਾਂ 'ਚ ਆਪਾਂ ਦੇਖਾਂਗੇ ਵੀ ਰੇਟ ਦਾ ਕੀ ਬਣਦਾ। ਤੇ ਅੱਜ ਵੀ ਗਾਹਕ ਵੀ ਜਿਹੜਾ ਕੱਲ੍ਹ ਨਾਲੋਂ ਜੇ ਆਪਾਂ ਗੱਲ ਕਰੀਏ, ਗਾਹਕ ਕੱਲ੍ਹ ਨਾਲੋਂ ਅੱਜ ਘੱਟ ਸੀ ਥੋੜ੍ਹਾ ਜਿਹਾ, ਤੇ ਤਾਂ ਕਰਕੇ ਥੋੜ੍ਹਾ ਜਿਹਾ ਹੋ ਗਿਆ। ਤੇ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਰੇਟ ਵਧਣ ਦਾ ਚਾਂਸ ਹੋ ਵੀ ਸਕਦਾ। ਬਾਕੀ ਵੀ ਡੇਲੀ ਦਾ ਰੇਟ ਹੁੰਦਾ, ਵੱਧਦਾ ਘਟਦਾ ਰਹਿੰਦਾ, ਤੇ ਇਹਦੇ ਬਾਰੇ ਆਪਾਂ ਕੁਛ ਨਹੀਂ ਕਹਿ ਸਕਦੇ। ਕਈ ਵਾਰ ਰੇਟ ਵੱਧ ਵੀ ਲੱਗ ਜਾਂਦਾ, ਕਈ ਵਾਰ ਘੱਟ ਵੀ ਲੱਗਦਾ। ਤੇ ਗੱਲ ਕਰੀਏ ਵੀ ਬਾਸਮਤੀ ਦੀ ਬੋਲੀ ਦੀ, ਬਾਸਮਤੀ ਦੀ ਬੋਲੀ ਜਿਹੜੀ ਵੀ ਗਿਆਰਾਂ ਕੁ ਵਜੇ ਜਿਹੜੀ ਸ਼ੁਰੂ ਹੋ ਜਾਂਦੀ ਹੈ, ਗਿਆਰਾਂ ਸਾਢੇ ਗਿਆਰਾਂ। ਤੇ ਰੇਟ ਬਈ ਕੱਲ੍ਹ ਜਿਹੜੀ ਵਿਕੀ ਆ ਐਤਵਾਰ ਸੀਗੀ, ਤੇ ਬਿਨ ਬੋਲੀ ਤੋਂ ਜਿਹੜੀ ਚੌਂਤੀ ਸੌ ਰੁਪਈਆ ਲੱਗੀ, ਕਿਉਂਕਿ ਕੱਲ੍ਹ ਐਤਵਾਰ ਬੋਲੀ ਬਈ ਨਹੀਂ ਲੱਗੀਗੀ ਤੇ ਉਂਝ ਲੱਗਣੀ ਸੀ, ਤੇ ਬਾਰਿਸ਼ ਦੇ ਕਾਰਨ ਜਿਹੜਾ ਥੋੜ੍ਹਾ ਜਿਹਾ ਹੋ ਗਿਆ। ਤੇ ਬਾਕੀ ਬਈ ਹੋਰ ਮੰਡੀਆਂ ਦੇ ਜਿਹੜੇ ਵੀ ਆਪਾਂ ਰੇਟ ਆ ਫੇਸਬੁੱਕ ਤੇ ਜ਼ਰੂਰ ਆਪਾਂ ਸਾਂਝੇ ਕਰਦੇ ਹਾਂ ਸਾਰਿਆਂ ਨਾਲ। ਅੰਮ੍ਰਿਤਸਰ ਮੰਡੀ ਹੋ ਗਈ, ਫਰੀਦਕੋਟ ਮੰਡੀ ਹੋ ਗਈ, ਤੇ ਬਾਕੀ ਮੁਕਤਸਰ ਮੰਡੀ 'ਚ ਵੀ ਹਲੇ ਬਾਸਮਤੀ ਜਿਹੜੀ ਨਹੀਂ ਜਾਣ ਲੱਗੀ, ਤੇ ਜਦੋਂ ਜਾਣ ਲੱਗੀ ਤੇ ਉਹਦੀ ਵੀਡੀਓ ਵੀ ਜਿਹੜੀ ਆਪਾਂ ਜ਼ਰੂਰ ਅਪਲੋਡ ਕਰਿਆ ਕਰਾਂਗੇ। ਤੇ ਕੋਟਕਪੂਰੇ ਦੀ ਫਿਲਹਾਲ ਜਿਹੜੀ ਆਪਾਂ ਵੀਡੀਓ ਡੇਲੀ ਅਪਲੋਡ ਕਰਦੇ ਹਾਂ।
ਤੇ ਅੱਜ ਵੀ ਕੋਸ਼ਿਸ਼ ਕਰਾਂਗੇ ਵੀ ਜਿਹੜਾ ਵੀਡੀਓ ਤੁਹਾਡੇ ਤੱਕ ਜਿਹੜੀ ਸਾਂਝੀ ਕੀਤੀ ਜਾਵੇ। ਤੇ ਬਾਕੀ ਬਈ ਦੱਬ ਕੇ ਜਿਹੜਾ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਧੰਨਵਾਦ ਵੀ ਤੁਹਾਡੇ ਸਾਰਿਆਂ ਦਾ ਸਾਡੇ ਨਾਲ ਜੁੜਨ ਦੇ ਲਈ। ਕਿਸਾਨ ਵੀਰੋ, ਸਵਾਗਤ ਹੈ ਸਾਰਿਆਂ ਦਾ Vapari YouTube channel ਤੇ। ਤੇ ਬਈ ਰੋਜ਼ ਦੀ ਤਰ੍ਹਾਂ ਅੱਜ ਫਿਰ ਕੋਟਕਪੂਰੇ ਤੂੜੀ ਦੀ ਬੋਲੀ ਦੇ ਸਵੇਰ ਦੇ ਜਿਹੜੇ ਸੱਤ ਵੱਜ ਚੁੱਕੇ ਆ ਤੇ ਅੱਠ ਸਤੰਬਰ ਜਿਹੜੀ ਹੋ ਚੁੱਕੀ ਹੈ ਤੇ ਦਿਨ ਸੋਮਵਾਰ। ਤੇ ਰੇਟ ਜਿਹੜਾ ਅੱਜ ਆਪਾਂ ਦੇਖਾਂਗੇ ਕੀ ਲੱਗਦਾ। ਤੇ ਦੋ ਬਈ ਅੱਜ ਟਰਾਲੀਆਂ ਜਿਹੜੀਆਂ ਆਈਆਂ, ਇੱਕ ਆਹ ਖੜੀ ਤੇ ਇੱਕ ਉਹ ਸਾਹਮਣੇ ਖੜੀ ਆ। ਤੇ ਬਾਕੀ ਦੇਖਦੇ ਆ ਕਿਵੇਂ ਕਿਵੇਂ।
ਹਾਂ ਬਈ ਬੋਲੋ, ਇਹਦੇ ਅੰਦਰ ਦੀ ਬਾਹਰ ਦੀ ਆ।
ਅੰਦਰਲੇ ਬਈ, ਅੰਦਰਲੇ।
ਤੂੰ ਆਦਾ ਕੰਮ ਕਰ, ਸਾਨੂੰ ਕੀ ਪਤਾ ਕਿਹਨਾਂ ਗੱਲ ਕਰਨੀ, ਸਾਨੂੰ ਪਤਾ ਬੰਦਾ ਕੌਣ ਆ।
ਅੰਕਲ ਜੀ, ਇਹ ਬਾਤ ਹੀ ਕੌਣ ਕਰਿਆ?
ਕਹਿੰਦਾ ਗੱਲ ਕਰੋ, ਕੀ ਪਤਾ ਹੁਣ ਗਾਂਹ ਕੌਣ ਆ ਜਿਹੜਾ ਗੱਲ ਕਰ।
ਇੱਧਰ ਨੂੰ ਹੋ ਜਾ ਬਾਈ ਓਏ, ਇੱਧਰ ਨੂੰ ਹੋ ਕੇ ਗੱਲ ਕਰੋ।
ਆ ਜਾ ਬਾਈ, ਆ ਜਾ, ਉਰੇ ਆ ਜਾਓ।
ਬੋਲੋ ਬੋਲੋ। ਆੜਤੀਆਂ ਦੇ ਆ, ਕੋਈ ਲੈ ਗਿਆ ਸਮਾਨ। ਹਾਂ ਹਾਂ, ਚੱਲ ਆਪਾਂ ਡਰਦੇ ਆ।
ਬਾਈ ਡਰ ਲੱਗਦਾ।
ਹਾਂ, ਬੋਲੋ ਹੀ ਬੋਲੋ। ਸੱਤ ਅਗਲੇ। ਉਹ ਤੇਰਾ ਇਹੀ ਸਿਆਪਾ ਹੁੰਦਾ, ਤੈਨੂੰ ਮੈਂ ਇੱਕ ਹੀ ਕਹਿ। ਬੋਲੋ ਬਾਈ। ਆ ਡੇਢ ਸੌ, ਡੇਢ ਸੌ, ਡੇਢ ਸੌ। ਬਈ ਗਿੱਲੀ ਗੁੱਲੀ ਤਾਂ ਨਹੀਂ?
ਬਾਈ ਅੰਦਰ ਹੀ ਤੂੜੀ ਛੱਡ ਚੋਂ ਆਈ ਹੈ, ਘਰੇ ਛੱਡ ਕੇ ਆਇਆ।
ਡੇਢ ਸੌ, ਸੱਠ, ਪੈਂਹਠ, ਦੋ ਸੌ, ਪੰਜ, ਦਸ, ਪੰਦਰਾਂ, ਹਾਂਜੀ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਢਾਈ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਦੋ ਸੌ ਨੱਬੇ, ਪਚਾਨਵੇਂ, ਤਿੰਨ ਸੌ, ਪੰਜ, ਦਸ, ਪੰਦਰਾਂ, ਤਿੰਨ ਸੌ ਪੰਦਰਾਂ ਰੁਪਏ ਬੋਲਣਾ ਬਾਈ ਕਿੰਨੇ? ਤਿੰਨ ਸੌ ਪੰਦਰਾਂ ਰੁਪਏ ਬਾਈ ਕਿੱਥੇ ਕੇਵਲ? ਦੱਸੋ ਜੀ ਬਾਈ, ਤੂੜੀ ਵੇਖ ਲਾ।
ਲੋ ਜੀ, ਤੇ ਤਿੰਨ ਸੌ ਤੇ ਪੰਦਰਾਂ ਰੁਪਏ ਜਿਹੜੀ ਲੱਗੀ ਆ। ਤੇ ਤੂੜੀ ਤੁਹਾਨੂੰ ਚੈੱਕ ਕਰਾ ਦਿੰਦੇ ਆ ਬਈ। ਤੇ ਤੂੜੀ ਬਾਈ ਕਹਿੰਦਾ ਅੰਦਰ ਦੀ ਆ, ਪਰ ਵੀ ਤੂੜੀ ਦਾ ਰੰਗ ਥੋੜਾ ਜਿਹਾ ਮੈਲਾ ਜਿਹਾ, ਤੇ ਤਾਂ ਕਰਕੇ ਆਪਾਂ ਕਹਿ ਸਕਦੇ ਆ। ਤੇ ਬਾਕੀ ਦੇਖਦੇ ਆ ਵੀ ਬਾਈ ਨੇ ਸੇਲ ਕੀਤੀ ਆ ਜਾਂ ਨਹੀਂ।
ਨਹੀਂ ਵੇਖਣੀ ਬਾਈ, ਨਾ ਗੱਲ ਆਹ ਕਰ ਤੇਰੀ ਲਿਖ ਦਿੰਦੇ ਫਿਰ ਨਹੀਂ ਭਰਨੀ ਨਾ, ਲਿਖਦੀ ਹੈ ਕਿਵੇਂ ਕਰਨੀ ਹੈ? ਨਹੀਂ ਬਾਈ, ਹੁਣ ਰੇਟ ਤੇਰਾ ਸਹੀ ਲੱਗ ਗਿਆ।
ਤੂੜੀ ਨੂੰ ਕੋਈ ਹੱਥ ਪਾਉਂਦਾ ਨਾਲੇ
ਹਾਂ, ਨਾਲੇ ਹੱਥ ਪਾਉਣਾ, ਨਾਲੇ ਤੂੜੀ ਮਾੜੀ।
ਬਈ ਰੰਗ ਥੋੜਾ ਜਿਹਾ ਮੈਲਾ ਸੀ ਤਾਂ ਕਰਕੇ ਰੇਟ ਜਿਹੜਾ ਡਾਊਨ ਲੱਗਿਆ। ਤੇ ਬਾਕੀ ਅੱਗੇ ਦੇਖਦੇ ਆ। ਤੇ ਬਈ ਚਲੋ ਵੀ ਬਾਈ ਨੇ ਪਹਿਲਾਂ ਤਾਂ ਨਹੀਂ ਵੇਚਣੀ, ਚਲੋ ਕਰਤੀ ਸੇਲ ਤੇ ਉਹੀ ਰੇਟ ਜਿਹੜਾ ਲੱਗਿਆ। ਤੇ ਬਾਕੀ ਵੀ ਅਗਲੀ ਇੱਕ ਟਰਾਲੀ ਹੋਰ ਖੜੀ ਆ, ਰੰਗ ਵੀ ਥੋੜਾ ਜਿਹਾ ਮੈਲਾ ਕਰਕੇ ਥੋੜਾ ਜਿਹਾ ਰੇਟ ਡਾਊਨ ਲੱਗਿਆ ਹੋ ਸਕਦਾ। ਤੇ ਰੰਗ ਤੁਹਾਨੂੰ ਦਿਖਾ ਦਿੰਦੇ ਆ। ਤੇ ਬਾਕੀ ਅਗਲੀ ਟਰਾਲੀ ਆਪਾਂ ਦੇਖਦੇ ਆ, ਉਹ ਤੂੜੀ ਅੰਦਰ ਦੀ ਜਾਂ ਬਾਹਰ ਦੀ।
ਕੇਵਲ ਉਹ ਵੇਖ ਲੈ, ਉਹ ਵੀ ਕਿੰਨੂੰ ਪਤਾ ਵੇਖ, ਉਹ ਵੇਖੀ ਲੈ, ਦਸ ਜਮਾਂ ਯਾਰ ਲਾ ਕੇ ਪਤਾ
ਲੈ ਵੀ ਆਹ ਤੂੜੀ ਆ ਚਿੱਟੀ ਜਮਾਂ ਤੇ ਅੰਦਰ ਦੀ ਤੂੜੀ ਆ ਇਹ। ਤੇ ਇਹਦਾ ਰੇਟ ਬਈ ਦੇਖਾਂਗੇ ਆਪਾਂ ਕੀ ਲੱਗਦਾ।
ਉਹ ਨਹੀਂ, ਮੈਂ ਤਾਂ ਉੱਥੇ ਚੱਕਰ ਹੀ ਰਹਿ ਗਿਆ, ਖੇਤ ਲੈ ਜਾਣੇ ਨੇ ਪਸ਼ੂ ਇੱਥੋਂ ਦੂਜਾ ਜਾਈ ਵਰਨਾ ਪੰਦਰਾਂ ਦਾ ਵੀਹ ਕੰਮ ਲੇਟ ਕਰਨਾ।
ਹਾਂ ਸਹੀ ਆਪਣੀ ਹੈ ਅੰਦਰ ਦੀ।
ਚਾਰ ਸੌ ਰੱਖ ਯਾਰ ਤੂੰ,
ਚਾਰ ਸੌ
ਵੀਹ ਕਰ ਵੀਹ
ਵੀਹ, ਦੋ ਬੋਲੀਆਂ ਵੀਹ ਦੀਆਂ। ਨਹੀਂ ਯਾਰ, ਉੱਤੇ ਕਰੋ ਜਾਂ ਥੱਲੇ ਕਰੋ।
ਤੀਹ ਕਰ ਦੇ,
ਤੀਹ, ਸਾਢੇ ਚਾਰ ਸੌ, ਚੁੰਜਾ, ਸੱਠ, ਪੈਂਹਠ, ਚਾਰ ਸੌ ਪੈਂਹਠ ਰੁਪਏ ਬੋਲਾਂਗੇ ਨਾ।
ਪਚਵੰਜਾ ਕਰ ਦੇ, ਐਂਡ ਕਰ ਨਾ ਭਰਾਵਾ ਨਾ ਪਈ ਆ ਦੋ ਦਿਨਾਂ ਹੋਰ।
ਚਾਰ ਸੌ ਪੈਂਹਠ।
ਲੋ ਵੀ ਲਾਸਟ ਟਰਾਲੀ ਤੇ ਚਾਰ ਸੌ ਤੇ ਪੈਂਹਠ ਰੁਪਏ ਜਿਹੜੀ ਇਹ ਟਰਾਲੀ ਲੱਗੀ ਆ ਵੀ ਅੰਦਰ ਦੀ ਤੂੜੀ ਸੀ। ਤੇ ਰੰਗ ਤੁਹਾਨੂੰ ਦਿਖਾ ਦਈਏ ਵੀ ਬਿਲਕੁਲ ਸਾਫ਼ ਤੂੜੀ। ਤੇ ਪਹਿਲੀ ਟਰਾਲੀ ਵੀ ਜਿਹੜੀ ਤੂੜੀ ਬਾਹਰ ਦੀ ਲੱਗਦੀ ਸੀ ਤੂੜੀ ਉਹ, ਤੇ ਤਾਂ ਕਰਕੇ ਜਿਹੜਾ ਰੇਟ ਉਹਦਾ ਡਾਊਨ ਲੱਗਿਆ ਕਿਉਂਕਿ ਰੰਗ ਉਹਦੇ ਵਿੱਚ ਕਾਫੀ ਮੈਲਾ ਜਿਹਾ ਸੀਗਾ। ਤੇ ਬਾਕੀ ਇਹ ਜਮਾਂ ਚਿੱਟੀ ਤੂੜੀ ਆ। ਤੇ ਚਾਰ ਸੌ ਤੇ ਪੈਂਹਠ ਰੁਪਏ ਜਿਹੜਾ ਇਹ ਇਹਦਾ ਰੇਟ ਲੱਗਿਆ। ਤੇ ਪਹਿਲੀ ਟਰਾਲੀ ਦਾ ਬਈ ਲੱਗਿਆ ਸੀ ਤਿੰਨ ਸੌ ਤੇ ਪੰਦਰਾਂ ਰੁਪਏ। ਤੇ ਬਾਕੀ ਬਈ ਅੱਜ ਜਿਹੜੀਆਂ ਦੋ ਟਰਾਲੀਆਂ ਆਈਆਂ ਸੀ ਤੇ ਬਾਰਿਸ਼ ਦੇ ਕਾਰਨ ਜਿਹੜਾ ਟਰਾਲੀਆਂ ਘੱਟ ਆ ਰਹੀਆਂ।
ਤੇ ਆਉਣ ਵਾਲੇ ਦਿਨਾਂ 'ਚ ਆਪਾਂ ਦੇਖਾਂਗੇ ਵੀ ਰੇਟ ਦਾ ਕੀ ਬਣਦਾ। ਤੇ ਅੱਜ ਵੀ ਗਾਹਕ ਵੀ ਜਿਹੜਾ ਕੱਲ੍ਹ ਨਾਲੋਂ ਜੇ ਆਪਾਂ ਗੱਲ ਕਰੀਏ, ਗਾਹਕ ਕੱਲ੍ਹ ਨਾਲੋਂ ਅੱਜ ਘੱਟ ਸੀ ਥੋੜ੍ਹਾ ਜਿਹਾ, ਤੇ ਤਾਂ ਕਰਕੇ ਥੋੜ੍ਹਾ ਜਿਹਾ ਹੋ ਗਿਆ। ਤੇ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਰੇਟ ਵਧਣ ਦਾ ਚਾਂਸ ਹੋ ਵੀ ਸਕਦਾ। ਬਾਕੀ ਵੀ ਡੇਲੀ ਦਾ ਰੇਟ ਹੁੰਦਾ, ਵੱਧਦਾ ਘਟਦਾ ਰਹਿੰਦਾ, ਤੇ ਇਹਦੇ ਬਾਰੇ ਆਪਾਂ ਕੁਛ ਨਹੀਂ ਕਹਿ ਸਕਦੇ। ਕਈ ਵਾਰ ਰੇਟ ਵੱਧ ਵੀ ਲੱਗ ਜਾਂਦਾ, ਕਈ ਵਾਰ ਘੱਟ ਵੀ ਲੱਗਦਾ। ਤੇ ਗੱਲ ਕਰੀਏ ਵੀ ਬਾਸਮਤੀ ਦੀ ਬੋਲੀ ਦੀ, ਬਾਸਮਤੀ ਦੀ ਬੋਲੀ ਜਿਹੜੀ ਵੀ ਗਿਆਰਾਂ ਕੁ ਵਜੇ ਜਿਹੜੀ ਸ਼ੁਰੂ ਹੋ ਜਾਂਦੀ ਹੈ, ਗਿਆਰਾਂ ਸਾਢੇ ਗਿਆਰਾਂ। ਤੇ ਰੇਟ ਬਈ ਕੱਲ੍ਹ ਜਿਹੜੀ ਵਿਕੀ ਆ ਐਤਵਾਰ ਸੀਗੀ, ਤੇ ਬਿਨ ਬੋਲੀ ਤੋਂ ਜਿਹੜੀ ਚੌਂਤੀ ਸੌ ਰੁਪਈਆ ਲੱਗੀ, ਕਿਉਂਕਿ ਕੱਲ੍ਹ ਐਤਵਾਰ ਬੋਲੀ ਬਈ ਨਹੀਂ ਲੱਗੀਗੀ ਤੇ ਉਂਝ ਲੱਗਣੀ ਸੀ, ਤੇ ਬਾਰਿਸ਼ ਦੇ ਕਾਰਨ ਜਿਹੜਾ ਥੋੜ੍ਹਾ ਜਿਹਾ ਹੋ ਗਿਆ। ਤੇ ਬਾਕੀ ਬਈ ਹੋਰ ਮੰਡੀਆਂ ਦੇ ਜਿਹੜੇ ਵੀ ਆਪਾਂ ਰੇਟ ਆ ਫੇਸਬੁੱਕ ਤੇ ਜ਼ਰੂਰ ਆਪਾਂ ਸਾਂਝੇ ਕਰਦੇ ਹਾਂ ਸਾਰਿਆਂ ਨਾਲ। ਅੰਮ੍ਰਿਤਸਰ ਮੰਡੀ ਹੋ ਗਈ, ਫਰੀਦਕੋਟ ਮੰਡੀ ਹੋ ਗਈ, ਤੇ ਬਾਕੀ ਮੁਕਤਸਰ ਮੰਡੀ 'ਚ ਵੀ ਹਲੇ ਬਾਸਮਤੀ ਜਿਹੜੀ ਨਹੀਂ ਜਾਣ ਲੱਗੀ, ਤੇ ਜਦੋਂ ਜਾਣ ਲੱਗੀ ਤੇ ਉਹਦੀ ਵੀਡੀਓ ਵੀ ਜਿਹੜੀ ਆਪਾਂ ਜ਼ਰੂਰ ਅਪਲੋਡ ਕਰਿਆ ਕਰਾਂਗੇ। ਤੇ ਕੋਟਕਪੂਰੇ ਦੀ ਫਿਲਹਾਲ ਜਿਹੜੀ ਆਪਾਂ ਵੀਡੀਓ ਡੇਲੀ ਅਪਲੋਡ ਕਰਦੇ ਹਾਂ, ਤੇ ਅੱਜ ਵੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਵੀਡੀਓ ਤੁਹਾਡੇ ਤੱਕ ਜਿਹੜੀ ਸਾਂਝੀ ਕੀਤੀ ਜਾਵੇ। ਤੇ ਬਾਕੀ ਬਈ ਦੱਬ ਕੇ ਜਿਹੜਾ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਧੰਨਵਾਦ ਵੀ ਤੁਹਾਡੇ ਸਾਰਿਆਂ ਦਾ ਸਾਡੇ ਨਾਲ ਜੁੜਨ ਦੇ ਲਈ।